ਸੋ ਤਾਉ ਕੱਤੂ ਸੋ ਸੇਬੀ ਆਏ ਐਹ ਨਿਸ ਸਹਜ ਸੁਭਾਏ ਦਰਸ਼ਨ ਪਰ ਸੇ ਆ ਗੁਰੂ ਕਾ ਜਨਮ ਮਰਨ ਦੁਖ ਜਾਏ ਹੋਵਾ ਸਿਫਤ ਖਸਮ ਦੀ ਨੂਰੇ ਅਰਸੋਂ ਕੋਰ ਸੋ ਝਟੀ ਆ ਉਦਿਟੇ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ ਕੱਟੀ ਆ ਸੱਜਣ ਸੱਚਾ ਪਾਤਸ਼ਾਹ ਸਿਰ ਸਾਹ ਦਾਸਾ ਹੋ ਜਿਸ ਉਪਾਸ ਬਹਿਟਿਆ ਸੋਹੀ ਆ ਸਬਨਾ ਦਾ ਵੇਸਾ ਹੋ ਸੱਜਣ ਸੱਚਾ ਪਾਤਸ਼ਾਹ ਸਿਰ ਸਾਹ ਦਾਸਾ ਹੋ ਜਿਸ ਪਾਸ ਬਹਟਿਆ ਸੋਹੀਏ ਸਬਨਾ ਦਾ ਵੇਸਾ ਸਤ ਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਜੈ ਤਸਰੀ ਮਹੱਲਾ ਚੌਥਾ ਘਰ ਪਹਿਲਾ ਚੌਪਦੇ ਇੱਕ ਓਅੰਕਾਰ ਸਤਿਗੁਰ પ્રસાદ મેરા હિયર રતન નામ હારે બસિયા ગોરે હાથ તરયો મેરા માથા ਜਨਮ ਕੇ ਕਿਲ ਬੇਖਾ ਦੁਖੀ ਉਤਰੇ ਗੋਰੇ ਨਾਮ ਦੀਓ ਰੇਨ ਲੱਤਾ ਮੇਰਾ ਹੀਰ ਦਾ ਰਤਨ ਨਾਮ ਹਾਰੇ ਬਸਿਆ ਗੋਰ ਹਾਥ ਤਰਿਓ ਮੇਰਾ ਮੱਥਾ ਜਨਮ ਜਨਮ ਕੇ ਕਿਲ ਬੇਖਾ ਦੁਖ ਉਤਰੇ ਗੋਰੇ ਨਾਮ ਦਿਓ ਰੇਨ ਲਾਥਾ ਮੇਰੇ ਮਾਨ ਭਾਜੋ ਰਾਮ ਨਾਮ ਸਾਬੇ ਅਰਥਾ ਗੋਰੇ ਪੂਰਾ ਹਾਰੇ ਨਾਮ ਦਿਰੜਾਇਆ ਬੇਨ ਨਾਵਾ ਜੀਵਨ ਬਿਰਥਾ ਰਹਾਓ ਬੇਨ ਗੁਰ ਮੂੜ ਪਾਏ ਹ ਮਨ ਮੁਖ ਤੇ ਮੋ ਸਾਦੂ ਚਰਨ ਨ ਸੇਵੀ ਕਬਹੂ ਤਿੰਨ ਸਭ ਜਨਮ ਅਕੱਥਾ ਜੇਨ ਸਾਦ ਚਾਰਾਣ ਸਾਦ ਪਗ ਸੇਵੇ ਤੈਨ ਸਫਲੋ ਜਨਮ ਸਨਾਥਾ ਮੋਕਉ ਕੀ ਜਾਏ ਦਾਸ ਸੁਦਾਸਨ ਕੋ ਹਾਰੇ ਦਇਆ ਤਾਰੇ ਜਗਨਨਾਥ ਹਮ ਅੰਦੂਲੇ ਗਿਆਨਹੀਨ ਅਗਿਆਨੇ ਕਿਉ चल है मार गे पंथ हम को गुर अंचल दी जा चल है मिल ہم اندلے گیا نہیں اگیا نی کیوں چل ہے مارگے پنتھ ہم اندلے کو گور انچل دی ਜਾਣ ਨਾਨਕ ਚੱਲ ਹੈ ਮਿਲੰਥਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਤ ਸਰੀ ਮਹੱਲਾ ਚੌਥਾ ਘਰ ਪਹਿਲਾ ਚੌਪਦੇ ਇੱਕ ਓ ਅੰਕਾਰ ਸਤ ਗੁਰ ਪ੍ਰਸਾਦ ਮੇਰਾ ਹਿਯਰਾਇ ਰਤਨ ਨਾਮ ਹਾਰੇ ਬਸਿਆ ਗੋਰੇ ਹਾਥ ਧਰਿਓ ਮੇਰਾ ਮਾਥਾ ਜਨਮ ਜਨਮ ਕੇ ਕਿਲ ਬੇਖਾ ਦੁਖ ਉਤਰੇ ਗੋਰੇ ਨਾਮ ਦੀਓ ਰੇਨ ਲਾਤਾ